ਮੈਂ ਛੋਟਾ ਜਿਹਾ ਸੀ, ਮੈਂ ਕੀਰਤਨ ਕਰਨ ਲੱਗਾ। ਸਭ ਤੋਂ ਪਹਿਲੀ ਗੱਡੀ ਮੈਨੂੰ ਮੇਰੀ ਦਾਦੀ ਨੇ ਲੈ ਕੇ ਦਿੱਤੀ, ਜਿਪਸੀ। ਮੇਰਾ ਦਾਦਾ ਤਕੜਾ ਅਮੀਰ ਸੀ ਕਾਫੀ, ਸੋਹਣੀ ਜਾਇਦਾਦ ਸੀ ਸਾਡੀ। ਤੇ ਮੇਰਾ ਦਾਦਾ ਮਰਨ ਲੱਗਿਆ, ਮੇਰੀ ਦਾਦੀ ਦੇ ਨਾਂ ਤੇ ਅੱਠ ਕਿੱਲੇ ਜ਼ਮੀਨ ਤੇ ਅੱਠ ਨੌਂ ਲੱਖ ਰੁਪਈਆ ਛੱਡ ਕੇ ਗਿਆ ਪਚਾਨਵੇਂ ਵਿੱਚ, ਅੱਜ ਤੋਂ ਤੀਹ ਸਾਲ ਪਹਿਲਾਂ। ਤੀਹ ਸਾਲ ਪਹਿਲਾਂ ਅੱਠ ਲੱਖ ਬੜੀ ਵੱਡੀ ਰਕਮ ਸੀ। ਮੇਰੀ ਦਾਦੀ ਨੇ ਮੈਨੂੰ ਪਹਿਲੀ ਗੱਡੀ ਲੈ ਕੇ ਦਿੱਤੀ। ਟਾਇਰ ਉਹਦੇ ਘਸ ਗਏ, ਕੀਰਤਨ ਕਰਨ ਜਾਈਦਾ ਸੀ। ਮੇਰੇ ਪਿਤਾ ਜੀ ਬੋਲਟ ਮੋਟਰਸਾਈਕਲ ਲੈਣ ਜਾਣਾ ਹੈ, ਚੱਲੇ। ਉਹਨਾਂ ਨੇ ਮੇਰੀ ਗੱਡੀ ਵੇਖ ਲਈ, ਟਾਇਰ ਘਸੇ ਹੋਏ ਐ। ਮੈਨੂੰ ਦੱਸਿਆ ਨਹੀਂ, ਚਲੋ ਚੱਲੀਏ। ਮੈਂ ਕਿਹਾ ਕਿੱਥੇ ਜਾਣਾ? ਅਸੀਂ ਢੱਡਰੀਆਂ, ਮੈਂ ਉਦੋਂ ਰਹਿੰਦਾ ਸੀ, ਮੈਂ ਸਤਾਈ ਸਾਲ ਪਹਿਲਾਂ ਦੀ ਗੱਲ ਕਰਦਾ। ਲੈ ਕੇ ਗਏ ਮੈਨੂੰ ਪਟਿਆਲੇ, ਮੋਟਰਸਾਈਕਲ ਉਹਦੇ ਮੇਰੀ ਗੱਡੀ ਦੇ ਟਾਇਰ ਪਵਾ ਦਿੱਤੇ। ਲੋਕਾਂ ਨੇ ਪੁੱਛਣਾ ਮੋਟਰਸਾਈਕਲ ਆ ਗਿਆ? ਹੱਸ ਕੇ ਕਿਹਾ ਬਾਬਾ ਜੀ ਮੈਨੂੰ, ਮਤਲਬ ਮੇਰੇ ਪਿਤਾ ਜੀ ਕਿਹਾ ਕਰਨ, ਨਾਂ ਨਹੀਂ ਲੈਂਦੇ ਸੀ, ਨਾ ਮੇਰੀ ਮਾਂ ਨਾ ਪਿਤਾ, ਨਾਂ ਨਹੀਂ ਲੈਂਦੇ ਸੀ। ਕਹਿੰਦੇ ਮੋਟਰਸਾਈਕਲ, ਕਹਿੰਦੇ ਬਾਬਾ ਜੀ ਦੀ ਗੱਡੀ ਦੇ ਥੱਲੇ ਵੜ ਗਿਆ, ਐਦਾਂ ਕਿਹਾ ਕਰਨ। ਇਹ ਮੇਰੇ ਪਿਓ ਨੇ ਆਪਣਾ ਮੋਟਰਸਾਈਕਲ ਮੇਰੀ ਗੱਡੀ ਥੱਲੇ ਨਹੀਂ ਵਾੜਿਆ। ਵੀਰੋ, ਤੁਹਾਡਿਆਂ ਪਿਓਾਂ ਨੇ ਪਤਾ ਨਹੀਂ ਕਿੰਨੀਆਂ ਕੁ ਖੁਸ਼ੀਆਂ ਆਪਣੀਆਂ ਜਿਹੜੀਆਂ ਤੁਹਾਡੇ ਤੇ ਲੁਟਾ ਦਿੱਤੀਆਂ। ਮੇਰਾ ਪੁੱਤ ਸਪਲੈਂਡਰ ਤੇ ਬਹਿ ਜਾਏ, ਮੈਂ ਸਾਈਕਲ ਤੇ ਹੀ ਠੀਕ ਹਾਂ।